ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੇਰੇ ਜਿੰਨੇ ਵੀ ਪੰਜਾਬ ਦੇ ਸਪੈਸ਼ਲੀ ਭੈਣ ਭਰਾ ਪੰਜਾਬੀ ਆ, ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਕੀ ਤੁਸੀਂ ਇਹਨੂੰ ਆਰਾਧਨਾ ਕਹੋਗੇ? ਹੁਣ ਗੱਡੀ ਤੋਂ ਬਾਅਦ ਫੋਰਡ ਟਰੈਕਟਰ। ਸੋ ਸਭ ਤੋਂ ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ।
ਸਾਈਕਲ ਤੇ ਨਾ ਰਕਸ਼ੇ ਤੇ ਨਾ ਜਾਣਾ ਗੈਰੀ ਡੱਬੇ ਤੇ, ਮਾਂ ਮਰੀਅਮ ਦੇ ਮੇਲੇ ਜਾਣਾ, ਮਾਂ ਮਰੀਅਮ ਦੇ ਮੇਲੇ ਜਾਣਾ, ਜਾਣਾ ਫੋਰਡ ਟਰੈਕਟਰ ਤੇ। ਸਾਈਕਲ ਤੇ ਨਾ ਰਕਸ਼ੇ ਤੇ ਜਾਣਾ ਗੈਰੀ ਡੱਬੇ ਤੇ, ਸਾਈਕਲ ਤੇ ਨਾ ਰਕਸ਼ੇ ਤੇ ਨਾ ਜਾਣਾ ਗੈਰੀ ਡੱਬੇ ਤੇ, ਸਾਈਕਲ ਤੇ ਨਾ ਰਕਸ਼ੇ ਤੇ ਨਾ ਜਾਣਾ।
ਸੋ ਇਹ ਪਾਕਿਸਤਾਨ ਦਾ ਕੋਈ ਸਿੰਗਰ ਆ। ਸੋ ਦੇਖੋ, ਗੱਡੀ ਤੋਂ ਬਾਅਦ ਹੁਣ ਆ ਗਿਆ ਫੋਰਡ ਟਰੈਕਟਰ। ਸੋ ਤੁਸੀਂ ਬਾਈਬਲ 'ਚ ਯੋਹੰਨਾ ਚਾਰ ਦੀ ਤੇਈ ਚ ਲਿਖਿਆ, ਕਹਿੰਦਾ जो आत्मा और सच्चाई से उसकी आराधना करते हैं परमेश्वर उनको क्या करता है? ढूंढता है ऐसे आराधकों को। ਸੋ ਪਹਿਲਾਂ ਗੱਡੀ ਆਈ, ਹੁਣ ਆ ਗਿਆ ਫੋਰਡ ਟਰੈਕਟਰ। ਸੋ ਸੋਚੋ, ਤੁਹਾਨੂੰ ਲੱਗਦਾ ਇਹ ਆਰਾਧਨਾ ਦਾ ਹਿੱਸਾ ਇਹ ਚੀਜ਼ਾਂ? ਬੜੀ ਸ਼ਰਮ ਦੀ ਗੱਲ ਆ, ਅਸੀਂ ਖੁਦ ਮਸੀਹਤ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ। ਜਿਸ ਯਿਸੂ ਮਸੀਹ ਜੋ ਕਿ ਕੋਈ ਸੰਸਾਰ ਦੇ ਧਾਰਮਿਕ ਸਿਸਟਮ ਦੇ ਵਿੱਚ ਯਿਸੂ ਮਸੀਹ ਦਾ ਕੋਈ, ਯਿਸੂ ਮਸੀਹ ਉੱਦਾਂ ਨਹੀਂ ਕਿ ਜਿੱਦਾਂ ਬਾਕੀ ਸਭ ਆ, ਹਨਾ? ਤੇ ਯਿਸੂ ਮਸੀਹ ਪਰਮੇਸ਼ਵਰ ਆ, ਜਿਹੜਾ ਪਾਪ ਰਹਿਤ ਪਵਿੱਤਰ ਪਰਮੇਸ਼ਵਰ ਹੈ ਨਾ। ਉਹ ਲੋਕਾਂ ਦੁਆਰਾ ਬਣਾਇਆ ਗਿਆ ਰੱਬ ਨਹੀਂ, ਉਹ ਐਕਚੁਅਲ ਚ ਰੱਬ ਆ। ਤੇ ਕੀ ਕੀਤਾ ਸੀ ਉਸ ਮਸੀਹਤ ਨੂੰ ਜਿਹੜੀ ਪਹਿਲੀ ਸਦੀ ਦੀ ਕਲੀਸਿਆ ਨੇ ਆਪਣੀ ਜਾਨ ਤੱਕ ਦੇ ਦਿੱਤੀ, ਆਪਣਾ ਕਤਰਾ ਕਤਰਾ ਲਹੂ ਦਾ ਬਹਾਇਆ ਲੋਕਾਂ ਨੇ ਵੀ, ਉਹ ਉਹਨਾਂ ਦੀ ਕੀਮਤ ਨੂੰ ਅਸੀਂ ਕੀ ਕਰ ਰਹੇ? ਖਰਾਬ ਕਰ ਰਹੇ ਹਾਂ। ਹਾਲਾਂਕਿ ਬਾਈਬਲ 'ਚ ਲਿਖਿਆ ਕਿ ਅੰਤ ਦੇ ਦਿਨਾਂ 'ਚ ਬਹੁਤ ਸਾਰੇ ਝੂਠੇ ਮਸੀਹ, ਝੂਠੇ ਭਵਿੱਖਵਕਤਾ ਉੱਠ ਖੜੇ ਹੋਣਗੇ, ਪਰ ਯਾਰ ਐਟਲੀਸਟ ਕੁਛ ਤਾਂ ਸ਼ਰਮ ਕਰੀਏ ਅਸੀਂ। ਤੁਸੀਂ ਅਰਨਸਟ ਮਿਲ ਜੀ ਦੇ ਗਾਣੇ ਸੁਣੋ, बहता दरिया यीशु मेरा, आ इसमें तू डूब जा, ਜਾਂ तू बढ़ता जा मैं कम होता हूँ। ਇਹ ਗੀਤ ਆ ਅਰਨਸਟ ਮਿਲ ਜੀ ਦੇ, ਜਿੰਨੇ ਗੀਤ ਆ ਨਾ ਤੁਸੀਂ ਸੁਣੋ, ਕਿਤੇ ਵੀ ਤੁਹਾਨੂੰ ਕੋਈ ਆਊਟ ਆਫ ਬਾਈਬਲ ਕੋਈ ਗੱਲ ਨਹੀਂ ਲੱਭਣੀ। ਉਹ ਵਚਨ ਦੇ ਅਨੁਸਾਰ ਆਰਾਧਨਾ ਕਰਦੇ ਸੀ। ਪਰ ਆ ਫੋਰਡ ਟਰੈਕਟਰ, ਇਹ ਗੱਡੀਆਂ, ਕਾਰਾਂ, ਕੋਠੀਆਂ, ਵੀਜ਼ੇ, ਇਹ ਕਿੱਥੇ ਆ ਬਾਈਬਲ? ਇਹ ਆਰਾਧਨਾ ਦਾ ਹਿੱਸਾ ਕਦੋਂ ਆ? ਬਾਈਬਲ 'ਚ ਲਿਖਿਆ ਆਤਮਾ ਤੇ ਸੱਚਾਈ ਨਾਲ ਉਹਦੀ ਆਰਾਧਨਾ ਕਰੋ। ਤੇ ਜਿੱਥੇ ਆਤਮਾ ਤੇ ਸੱਚਾਈ ਨਾ, ਉੱਥੇ ਗੱਡੀਆਂ ਕਾਰਾਂ ਦੀ ਗੱਲ ਨਹੀਂ ਹੁੰਦੀ। ਜਿੱਥੇ ਆਤਮਾ ਆ ਜਾਂਦੀ, ਉੱਥੇ ਸਰੀਰ ਦੀਆਂ ਗੱਲਾਂ ਮੈਟਰ ਨਹੀਂ ਕਰਦੀਆਂ, ਸਰੀਰ ਦੀਆਂ ਚੀਜ਼ਾਂ।